ਰਹੀਮ ਯਾਰ ਖਾਨ ਦੀ ਕਚਹਿਰੀ ਦਾ ਲਾਈਵ।
ਬਾਈ ਜੀ ਬੋਲਦੇ ਆ।
ਹਾਂ, ਬਾਈ ਜੀ ਬੋਲਦੇ ਆ। ਪੰਮੇ ਬਾਈ ਦਾ ਭੂਤ ਆ ਜਾਂਦਾ ਕਿਸੇ ਕਿਸੇ ਵੇਲੇ ਕਚਹਿਰੀ 'ਚ। ਇਹ ਜਿਹੜਾ ਪਾਕਿਸਤਾਨ ਦਾ ਰਹੀਮ ਯਾਰ ਖਾਨ ਡਿਸਟ੍ਰਿਕਟ, ਜਿਹੜਾ ਕਾਫੀ ਫੇਮਸ ਡਿਸਟ੍ਰਿਕਟ ਆ ਜੀ, ਉਹਦੀ ਕਚਹਿਰੀ ਦੇ ਵਿੱਚ ਅੱਜ ਸਾਰੀ ਜਿਹੜੀ ਕਾਨਫਰੰਸ ਦੇ ਮਹਿਮਾਨ ਸੀ, ਉਹਨਾਂ ਦੀ ਚਾਹ ਪਾਣੀ ਦਾ ਅਰੇਂਜ ਰੱਖਿਆ ਸੀ।
ਬਸ ਘੰਟੇ ਹੀ ਆ ਤੇਰੇ ਕੋਲ, ਦਿਨ ਤਾਂ ਮੂੰਹੋਂ ਨਿਕਲ ਗਏ।
ਇੰਨੇ ਇੰਨੇ ਆਪਣੇ ਬੰਦਿਆਂ ਨੂੰ ਇਹਨਾਂ ਦੇ ਡਾਇਲੌਗ ਯਾਦ ਨਹੀਂ ਹੋਣੇ ਜਿੰਨੇ ਇਹ ਕਰੀ ਬੈਠੇ।
ਜਿੰਨੇ ਬਾਈ ਜੀ ਨੂੰ ਯਾਦ ਆ। ਦੇਖ ਲਓ ਪੰਮੇ ਬਾਈ ਤੁਹਾਨੂੰ ਪਾਕਿਸਤਾਨ 'ਚ ਕਿੰਨਾ ਪਿਆਰ ਕਰਦੇ ਆ, ਤੁਹਾਨੂੰ ਆਉਣਾ ਚਾਹੀਦਾ। ਰਹੀਮ ਯਾਰ ਖਾਨ ਦੀ ਕਚਹਿਰੀ ਦੇ ਵਿੱਚ ਖੜੇ ਆ ਜੀ ਇਸ ਟਾਈਮ। ਦੇਖੋ, ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ, ਪਾਕਿਸਤਾਨ ਤੋਂ ਖਾਸੇ ਵੱਡੇ ਬੰਦੇ ਵੀ ਨਾਲ ਹੀ ਆ।
ਸਾ- ਸਾਡੇ ਕੇਸ ਵੀ ਚੱਲ, ਸਾਡੇ ਕੇਸ ਵੀ ਹੋ ਗਏ ਹੁਣ ਇੱਥੇ ਚੱਲਦੇ।
ਹਾਂ, ਤੇ ਸੋ ਕਚਹਿਰੀ ਦੀਆਂ ਆਪਾਂ ਗੱਲਾਂ ਕਰਦੇ ਆ, ਦਿਖਾਉਣੇ ਤੁਹਾਨੂੰ,
ਹੁਣ ਤਾਂ ਹੁਣ ਅਸੀਂ ਤਰੀਕ ਤੇ ਆਇਆ ਕਰਾਂਗੇ ਹਰ ਸਾਲ।
ਦਿਖਾਈਏ ਤੁਹਾਨੂੰ ਕਚਹਿਰੀ ਇੱਥੋਂ ਦੀ, ਰਹੀਮ ਯਾਰ ਖਾਨ ਦੀ ਕਚਹਿਰੀ ਦਾ ਲਾਈਵ ਇੱਥੋਂ ਤੁਹਾਨੂੰ ਲਾਈਵ ਦਿਖਾਉਣੇ ਆ। ਉਹ ਸਾਹਮਣੇ ਦੇਖੋ ਨਵੇਂ ਪ੍ਰਧਾਨ ਬਣੇ ਆ, ਉਹਨਾਂ ਨੇ ਸਾਨੂੰ ਹੁਣੇ ਚਾਹ ਪਾਣੀ ਦਾ ਤੇ ਕਰਿਆ ਸੀਗਾ ਜੀ। ਉੱਥੋਂ ਆਏ ਆ ਅਸੀਂ ਹੁਣ ਵਾਪਸ, ਸਾਡੀ ਟੀਮ ਚੱਲ ਪਈ ਆ ਸਾਡੇ ਨਾਲ ਨਾਲ। ਇੱਧਰ ਬਾਈ ਪੰਮੇ ਬਾਈ ਦਾ ਭੂਤ ਆ ਜਾਂਦਾ ਬਾਈ ਚ ਕਿਸੇ ਕਿਸੇ ਵੇਲੇ, ਤੇ ਫਿਰ ਖਾਲੀ ਆ, ਚੱਲਦਾ ਨਹੀਂ।
ਖਾਲੀ ਆ। ਬਾਈ ਜੀ ਬੋਲਦੇ ਆ।
ਹਾਂ, ਬਾਈ ਜੀ ਬੋਲਦੇ ਆ। ਪੰਮੇ ਬਾਈ ਦਾ ਭੂਤ ਆ ਜਾਂਦਾ ਕਿਸੇ ਕਿਸੇ ਵੇਲੇ ਕਚਹਿਰੀ 'ਚ। ਹਾਂ, ਸੋ ਇਹ ਜਿਹੜਾ ਪਾਕਿਸਤਾਨ ਦਾ ਰਹੀਮ ਯਾਰ ਖਾਨ ਡਿਸਟ੍ਰਿਕਟ, ਜਿਹੜਾ ਕਾਫੀ ਫੇਮਸ ਡਿਸਟ੍ਰਿਕਟ ਆ ਜੀ, ਉਹਦੀ ਕਚਹਿਰੀ ਦੇ ਵਿੱਚ ਅੱਜ ਸਾਰੀ ਜਿਹੜੀ ਕਾਨਫਰੰਸ ਦੇ ਮਹਿਮਾਨ ਸੀ, ਉਹਨਾਂ ਦੀ ਚਾਹ ਪਾਣੀ ਦਾ ਅਰੇਂਜ ਰੱਖਿਆ ਸੀ, ਤੇ ਉੱਥੋਂ ਅਸੀਂ ਹੁਣ ਨਿਕਲੇ ਆ। ਤੇ
ਕਹਿੰਦਾ ਬਸ ਘੰਟੇ ਹੀ ਆ ਤੁਹਾਡੇ ਕੋਲ, ਦਿਨ ਤਾਂ ਮੂੰਹੋਂ ਨਿਕਲ ਗਏ।
ਸਾਡੇ ਕੋਲ ਪ੍ਰਿੰਸ ਦੇ ਇੱਕ
ਖੜ੍ਹ ਜਾਓ, ਇੱਧਰੋਂ ਮੈਨੂੰ ਆਉਣ ਦਿਓ। ਹਾਂਜੀ, ਕੀ ਕਹਿੰਦੇ ਸੀ?
ਬਾਈ ਬਾਈ ਪ੍ਰਿੰਸ ਦੇ ਉਹ ਰਾਣਾ ਫਲਕ ਸ਼ੇਰ।
ਕਹਿੰਦੇ ਉਹ ਬਸ ਘੰਟੇ ਹੀ ਆ ਤੇਰੇ ਕੋਲ, ਦਿਨ ਤਾਂ ਮੂੰਹੋਂ ਨਿਕਲ ਗਏ।
ਜੀ ਜੀ ਜੀ
ਜੀ ਲਓ ਜੀ, ਇੱਥੇ ਬਹੁਤ ਪਿਆਰ ਮਿਲ ਰਿਹਾ ਸਾਰੇ ਉਸ ਦੇ ਵਿੱਚ।
ਵੀਰੇ, ਕੋਈ ਰੋਟੀ ਰੂਟੀ ਹੈ ਤੇਰੇ ਡੱਬੇ 'ਚ?
ਰੋਟੀ ਵੀ ਭੁੱਖ ਲੱਗੀ ਹੋਈ ਆ। ਹੋਰ ਆਉਣ
ਚੱਲ ਫਿਰ ਅੰਬ ਦਾ ਅਚਾਰ ਹੀ ਦੇ ਦੇ।
ਰਣਜੀਤ ਮਣੀ ਦਾ ਗੀਤ ਲਾ ਦੇਂਗੇ ਨਾ ਗੀਤ।
ਹਾਂ,
ਦੇਖ ਲਓ ਪੰਮੇ ਬਾਈ ਤੁਹਾਨੂੰ ਪਾਕਿਸਤਾਨ 'ਚ ਕਿੰਨਾ ਪਿਆਰ ਕਰਦੇ ਆ, ਤੁਹਾਨੂੰ ਆਉਣਾ ਚਾਹੀਦਾ।
ਕਹਿੰਦਾ ਮੈਂ ਘਰ ਪੇ ਇਲਾਜ ਨਹੀਂ ਕਰਤਾ, ਮੈਂ ਘਰੇ ਹੀ ਕਰਦਾ। ਰੱਬ ਤਾਂ ਕਹਿੰਦਾ ਡਾਕਟਰ ਦਾ ਰੂਪ ਹੁੰਦੇ ਆ।
ਇੰਨੇ ਇੰਨੇ ਆਪਣੇ ਬੰਦਿਆਂ ਨੂੰ ਇਹਨਾਂ ਦੇ ਡਾਇਲੌਗ ਯਾਦ ਨਹੀਂ ਹੋਣੇ ਜਿੰਨੇ ਇਹ ਕਰੀ ਬੈਠੇ ਨੇ।
ਜਿੰਨੇ ਬਾਈ ਜੀ ਨੂੰ ਯਾਦ ਆ। ਅਸੀਂ ਘੰਟੇ ਕਿਤੇ ਬਾਈ ਦੇ ਨੇੜੇ ਆ ਤੇ ਉਦੋਂ ਦੇ ਡਾਇਲੌਗ ਪੰਮੇ ਦੇ ਬਾਈ ਦੇ ਸੁਣੀ ਜਾਂਦੇ।
ਸਾਨੂੰ ਤਾਂ ਪੰਮਾ ਮਿਸ ਹੀ ਨਹੀਂ ਹੁੰਦਾ, ਸਾਡੇ ਨਾਲ ਹੀ ਪੰਮਾ ਤੁਰਿਆ ਫਿਰਦਾ।
ਸਾਨੂੰ ਤਾਂ ਐਂ ਲੱਗਦਾ ਜਿਵੇਂ ਰਹੀਮ ਯਾਰ ਖਾਨ ਚ ਪ੍ਰਿੰਸ ਬਾਈ ਸਾਡੇ ਨਾਲ ਆ ਗਿਆ ਹੁੰਦਾ। ਹਾਂ, ਸੋ ਸਾਰੀਆਂ ਦੇਖੀਆਂ ਬਾਈ ਫਿਲਮਾਂ?
ਸਾਰੀਆਂ, ਹਾਂ, ਜਿੰਨੀਆਂ ਵੀ ਆ, ਮੈਂ ਪੰਛੀ ਵੀ ਦੇਖੀ ਉਹਨਾਂ ਦੀ, ਉਹ ਵੀ ਅ, ਅ, ਜਿਹੜੀ ਸਭ ਤੋਂ ਪਹਿਲਾਂ ਤਾਂ ਵਾਰਨਿੰਗ ਦੇਖ ਕੇ ਮੈਂ ਉਹਨਾਂ ਦਾ ਬਹੁਤ ਬੜਾ ਫੈਨ ਹਾਂ।
ਅੱਛਾ, ਚਲੋ।
ਵਾਰਨਿੰਗ ਦੇ ਤਾਂ ਕਮਾਲ ਮੂਵੀ ਸੀ। ਉਹਦੇ ਡਾਇਲੌਗ ਮੈਨੂੰ ਹੁਣ ਥੋੜਾ ਜਿਹਾ ਮੈਂ ਲਿਟਲ ਬਿਟ ਪਜ਼ਲ ਵੀ ਫੀਲ ਕਰ ਰਿਹਾ ਤੁਹਾਡੇ ਸਾਹਮਣੇ, ਤਾਂ ਮੈਨੂੰ ਸਾਰੇ ਡਾਇਲੌਗ ਯਾਦ ਆ ਗਏ, ਮੈਂ ਵਕਫੇ ਵਕਫੇ ਨਾਲ ਸੁਣਾਉਂਦਾ ਰਵਾਂਗਾ।
ਅੱਛਾ, ਡਾਇਲੌਗ ਵੀ ਯਾਦ ਆ ਬਾਈ ਤੇ। ਦੇਖੋ ਰਹੀਮ ਜਾਨ ਦੀ ਖਾਨ ਦੀ ਕਚਹਿਰੀਆਂ ਦੇ ਨਾਲ ਨਾਲ ਅਸੀਂ ਦੇਖ ਲਓ ਸਾਡੇ ਪੰਜਾਬੀ ਸਿਨੇਮੇ ਦੀ ਜਿਹੜੀ ਚੜ੍ਹਤ ਆ ਜਿੱਥੋਂ ਤੱਕ ਹੋਈ ਆ, ਉਸ ਚੜ੍ਹਤ ਵੀ ਦਿਖਾ ਰਹੇ ਹਾਂ। ਤੇ ਦੇਖੋ ਆਪਣੇ ਵੀ ਜਿਹੜੇ ਵਸੀਕਾ ਨਵੀਸ, ਨੋਟਰੀ ਤੇ ਜਿਹੜੇ ਵਕੀਲ ਬੈਠੇ ਆ, ਟਾਈਪਿਸਟ ਬੈਠੇ ਆ, ਬਿਆਨੇ ਲਿਖ ਰਹੇ ਆ, ਸਾਰਾ ਕੁਝ ਉਹੀ ਆ, ਬਸ ਭਾਸ਼ਾ ਬਦਲ ਜਾਂਦੀ ਆ, ਲਹਿਜਾ ਬਦਲ ਜਾਂਦਾ ਥੋੜਾ ਬਹੁਤ।
ਨੋਟਰੀ ਬਿਆਨੇ ਲਿਖ ਰਹੇ ਨੇ।
ਕਹਿੰਦਾ ਮੈਂ ਬਾਬਾ ਜੀ ਦਾ ਭੋਗ ਦੇਣ ਆਇਆ ਸੀ, ਚਾਹ ਚਾਹ ਪੀਣ ਮੈਂ ਫਿਰ ਆਉਂਗਾ, ਨਾਲੇ ਚਾਹ ਪੁੱਛੀ ਦੀ ਨਹੀਂ, ਲੈ ਕੇ ਆਈ ਦੀ ਹੈ।
ਹਾਂਜੀ, ਹਾਂ।
ਸਹੀ।
ਦੇਖਿਆ ਜੀ, ਇਹ ਜਿਹਾ ਮਿਕਸ ਅਪ ਦੇਖਿਆ, ਇੱਕ ਪਾਸੇ ਵਕਾਲਤ ਤੇ ਇੱਕ ਪਾਸੇ ਕਲਾ।
ਨਹੀਂ ਤਾਂ ਹੋਰ ਡਾਇਲਾਗ ਸੁਣਾਣਾ, ਰੁਕ ਜਾਓ।
ਅੱਛਾ, ਹੋਰ ਸੁਣਾਉਣੇ ਆ, ਇੱਧਰ
ਹਾਂ, ਉਹ
ਆ ਜਾ, ਇੱਧਰ ਹੀ ਹੈ
ਆਓ।
ਕਹਿੰਦਾ ਇੱਧਰ ਆ,
ਗੱਡੀ ਆਪਣੀ, ਇੱਧਰ ਹੀ ਹੈ ਗੱਡੀ।
ਹਾਂਜੀ, ਆ
ਅੱਛਾ ਅੱਛਾ, ਇੱਕ
ਅੱਛਾ ਜੀ,
ਉਹ ਕਹਿੰਦਾ मुंबई मुंबई शहर के दो फेवरेट टाइम पास है, गाना और बजाना। नहीं तो गाने के लिए रुकेगा ना बजाने के लिए लेटेगा, तो बिल्ला ना तेरी बजा डालेगा। ਸੰਜੇ ਦੱਤ ਔਰ ਰੇਖਾ ਮੈਨੂੰ they are my favourite.
ਅੱਛਾ ਜੀ,
ਮੈਂ ਪੋਇਟਰੀ ਪੜ੍ਹਨ ਦਾ ਬੜਾ ਸ਼ੌਕੀਨ ਹੈ ਔਰ ਮੈਂ ਅਕਸਰ ਲੋਕਾਂ ਨੂੰ ਕਹਿੰਦਾ, ਮੈਂ ਕਹਿੰਦਾ ਇੱਕ ਪਾਸੋਂ ਅ, ਮਤਲਬ ਅ, ਮੈਂ I can't explain my love for them, Sanjay Dutt and Rekha, they are
ਤੇ ਚੰਗੇ ਜੀ ਹਾਈਟ ਤੋਂ ਲੱਗੀ ਕਰਨਾ ਸੀ।
ਅੱਛਾ, ਤੁਸੀਂ ਆਪਣਾ ਵੀ ਥੋੜਾ ਜਿਹਾ ਦੱਸੋ ਇਸ ਵਿੱਚ, ਤੁਸੀਂ ਤੁਹਾਡਾ ਨਾਂ ਤੇ ਕਿੱਥੋਂ ਰਹਿਣ
awesome. ਮੇਰਾ ਨਾਮ ਖੁਰਮ ਮਨਸੂਰ ਹੈ ਜੀ ਔਰ ਅ, ਮੈਂ ਪੋਇਟਰੀ ਪੜ੍ਹਦਾ ਹਾਂ ਔਰ ਪਾਕਿਸਤਾਨ ਤੋਂ ਮੈਂ ਪੋਇਟਰੀ ਪੜ੍ਹਨੀ ਸ਼ੁਰੂ ਕੀਤੀ ਸੀ।
ਜੀ।
ਫਿਰ ਸਰਹੱਦ ਪਾਰ ਤੋਂ ਮੇਰੇ ਨਾਲ ਲੋਕ ਜੁੜਦੇ ਗਏ, ਲੋਕ ਮੈਨੂੰ ਮੁਲਤਾਨੀ ਜਾਦੂਗਰ ਦੇ ਨਾਮ ਤੋਂ ਜਾਣਦੇ ਨੇ।
ਅੱਛਾ
ਅ, ਕਿਸੇ ਕੋਲੋਂ ਪੁੱਛੋ, ਮੇਰੇ ਬੜੇ ਯਾਰ ਨੇ ਉੱਥੇ ਸ਼ਾਇਰ ਹਜ਼ਰਾਤ ਮੁਕੇਸ਼ ਆਲਮ ਭਾਜੀ, ਖੁਸ਼ਬੀਰ ਸਿੰਘ ਸ਼ਾਦ ਜੀ, ਅਮਰ ਅਮਰਦੀਪ ਸਿੰਘ ਜੀ। ਉਸ ਤੋਂ ਬਾਅਦ ਮੇਰਾ ਜਿਗਰੀ ਯਾਰ ਉੱਥੇ ਚਰਨਜੀਤ ਸਿੰਘ, ਪਾਸ਼ ਔਜਲਾ, ਆਰਦੀਪ, ਅ, ਪ੍ਰੀਤਾਸੀ।
ਅੱਛਾ, ਹੂੰ
ਬਹੁਤ ਪਿਆਰ ਹੈ ਮੇਰਾ ਉਹਨਾਂ ਲੋਕਾਂ ਨਾਲ। ਤੁਹਾਡੇ ਬਹੁਤ ਸਿਮਰਨ ਅਕਸ ਜੀ ਦੀ ਮੈਂ ਪੋਇਟਰੀ ਪੜ੍ਹੀ ਹੈ, ਗੁਰਵੀਰ ਅਤਫ ਬਹੁਤ ਅੱਛੀ ਪੋਇਟਸ ਹੈ ਤੁਹਾਡੇ ਉਧਰ ਪੰਜਾਬੀ ਦੇ, ਬਹੁਤ ਜ਼ਬਰਦਸਤ ਔਰ ਬੜਾ ਬਹੁਤ ਬੜਾ ਫੈਨ ਹੈ ਮੈਂ ਕੁੰਵਰ ਮਹ- ਮਹਿੰਦਰ ਪ੍ਰਤਾਪ ਸਿੰਘ ਬੇਦੀ ਸਿੰਘ ਜੀ ਦਾ।
ਜੀ। ਅੱਛਾ, ਬੇਦੀ ਸਾਹਿਬ ਦੇ ਫੈਨ
ਸੱਚ ਅ ਲਵਲੀ ਗਾਏ, ਬਹੁਤ ਅੱਛਾ ਉਰਦੂ ਪੋਇਟਰੀ ਲਿਖਦੇ ਨੇ।
ਜੀ ਜੀ ਜੀ।
ਬਹੁਤ ਸਾਰੇ ਔਰ ਬਹੁਤ ਸਾਰੇ ਆਰਟਿਸਟ ਸਾਡੇ ਪੰਜਾਬੀ ਮੂਵੀ, ਮੈਂ ਪਹਿਲੀ ਜਿਹੜੀ ਮੂਵੀ ਦੇਖੀ ਸੀ ਨਾ, ਉਹ ਸੀਗੀ ਅਮ, ਜਿਹਦਾ ਤੁਹਾਨੂੰ ਗਾਣਾ ਛੱਲਾ ਜਿਹਦੇ ਚ ਆਇਆ ਸੀ ਗੁਰਦਾਸ ਮਾਨ ਜੀ ਦਾ।
ਹੂੰ। ਅੱਛਾ ਅੱਛਾ, ਮਾਮਲਾ ਗੜਬੜ ਹੈ, ਦਿਲ ਦਾ ਮਾਮਲਾ।
ਮਾ- ਨਹੀਂ ਨਹੀਂ, ਮਾਮਲਾ ਗੜਬੜ ਨਹੀਂ, ਦਿਲ ਨਹੀਂ ਨਹੀਂ, ਉਹ ਮੂਵੀ ਦਾ ਨਾਮ ਹੋਰ ਹੈ ਜੀ ਮੈਂ
ਹੋਰ? ਅੱਛਾ, ਛੱਲਾ, ਛੱਲਾ ਤਾਂ ਉਹਦੇ ਚ ਆਇਆ ਸੀ ਪੁੱਤ ਪੁੱਤ ਜੱਟਾਂ ਦੇ,
ਜਿਹਦੇ ਚ ਉਹ ਅ, ਅ, ਰਾਜ ਬੱਬਰ ਦੀ ਮੂਵੀ ਹੈ ਜੀ,
ਲੌਂਗ ਦਾ ਲਿਸ਼ਕਾਰਾ।
ਲੌਂਗ ਦਾ
ਲੌਂਗ,
ਆ ਜਾਓ, ਗੱਡੀ 'ਚ
ਲਿਸ਼ਕਾਰਾ।
ਹਾਂਜੀ ਹਾਂਜੀ।
ਬੈਠ ਕੇ ਕਰਦੇ ਹਾਂ ਬਾਕੀ।
ਲਓ ਜੀ, ਇਹ ਅਜੀਬ ਕਿਸਮ ਦੀ ਇੰਟਰਵਿਊ ਆ, ਤੁਰੇ ਫਿਰਦੇ ਕਰੀ ਜਾਂਦੇ ਅਸੀਂ।
ਉਹ ਬਹੁਤ ਅੱਛਾ, ਉਹਨਾਂ ਦੀ ਵੀ ਇੱਕ ਮੂਵੀ ਦੇ ਵਿੱਚ ਨਾ ਉਹ ਗੱਡੀ ਪੈਂਚਰ ਹੋ ਗਈ, ਕਹਿੰਦਾ ਕਿ ਤਾਂ ਖਾਸੀ ਪੈਂਚਰ ਹੋ ਗਈ, ਕਹਿੰਦਾ
ਖਾਸੀ ਖਾਸੀ ਪੈਂਚਰ,
ਜ਼ਿਆਦਾ ਹੀ ਪੈਂਚਰ ਹੋ ਗਈ।
ਪੈਂਚਰ ਵੀ ਥੋੜੀ ਬਾਹਲੀ ਹੋ ਜਾਂਦੀ ਹੁੰਦੀ ਹੈ।
ਬਿਲਕੁਲ,
ਚਲੋ ਚਲੋ ਚਲੋ, ਰਸਤਾ ਦੇ ਦਿੱਤਾ ਉਹਨੇ।
ਨਹੀਂ, ਤੁਸੀਂ ਹਿੰਦੀ ਪੰਜਾਬੀ ਫਿਲਮਾਂ ਨੂੰ ਇੰਨਾ ਪਿਆਰ ਕਰਦੇ ਹੋ,
ਮਿਹਰਬਾਨੀ ਹੁੰਦੀ।
ਬਹੁਤ
ਵਧੀਆ ਲੱਗਦਾ ਜੀ, ਸਾਨੂੰ ਵੀ ਵਧੀਆ ਲੱਗਦਾ।
ਅੱਛਾ, ਐਸੀ ਕੋਈ ਫਿਲਮ ਨਹੀਂ ਕਿ ਪੰਜਾਬੀ ਜਿਹੜੀ ਮੈਂ ਨਾ ਦੇਖੀ ਹੋਵੇ।
ਅੱਛਾ, ਲਓ ਜੀ, ਇਹ ਦੇਖ ਲਓ, ਸਾਡੇ ਖਾਸੇ ਵੱਡੇ ਬੰਦੇ ਵੀ ਫਿਲਮਾਂ ਦੇ ਸ਼ੌਕੀਨ ਹੀ ਨਿਕਲੇ।
ਹਾਂ,
ਲੈ ਜਾਓ ਨਾ ਤੁਸੀਂ ਫਿਲਮਾਂ ਦੇ ਵਿੱਚ ਤੁਸੀਂ ਕਹਿ ਰਹੇ ਸੀ ਨਾ।
ਇਹ ਨਾ ਲਿਜਾਣ ਵਾਲੇ ਆ, ਮੈਨੂੰ ਤਾਂ ਆਪ ਇਹਨਾਂ ਦੀ ਡੀਲ ਡੋਲ ਲੱਗੀ ਵੀ ਆਪਣੇ ਕੋਲੇ ਉਹ ਬੰਦਾ ਤਾਂ ਹੁਣ ਵੱਡਾ ਵਾਲਾ ਹੋ ਗਿਆ, ਹੁਣ ਥੋੜਾ ਜਿਹਾ ਛੋਟਾ ਬੰਦਾ ਲੈ ਜਾ।
ਹਾਂ,
ਲਓ ਜੀ,
ਕਹਿੰਦਾ ਉਹ ਪੰਮਾ ਜਦੋਂ ਕਾਲੂ ਨੂੰ ਮਾਰਦਾ ਨਾ, ਕਹਿੰਦਾ ਹੂੰ ਚਾਹ ਹੀ ਪਿਆ ਦੇ, ਕਹਿੰਦਾ ਲੱਗਦਾ ਚਾਹ ਇਹਨੂੰ ਮੈਨੂੰ ਹੀ ਪਿਆਣੀ ਪੈਣੀ। ਪਿਸਤੌਲ ਸਾਡਾ ਕਹਿੰਦਾ ਇੱਥੇ ਛੱਡ ਗਿਆ ਕਟਰੂ ਜਿਹਾ, ਇਹ ਸਾਲਾ ਨਿਸ਼ਾਨਾ ਕਿਉਂ ਨਹੀਂ ਲੱਗ ਰਿਹਾ?
ਆ ਗਿਆ ਵਾਪਸ? ਚਲੋ ਮਾਸ਼ਾ, ਠੀਕ ਹੋ ਗਿਆ।
ਵਾਹ ਜੀ ਵਾਹ।
ਔਰ ਜਦੋਂ ਬਣਾ ਲੈਂਦਾ ਨਾ ਫਿਰ ਨਿਸ਼ਾਨਾ, ਹੁਣ ਦੇਖਦਾ ਅੱਛਾ ਇੱਕ ਫੁੱਟ, ਇਹ ਦਸ ਫੁੱਟ ਤੋਂ ਇੱਕ ਫੁੱਟ ਸਾਈਡ,
ਦੋ ਵਜੇ ਆਵੀਂ ਨਾ ਉੱਥੇ ਆਪਣਾ ਟਾਊਨ ਵਾਲੇ। ਠੀਕ ਹੋ ਗਿਆ। ਹਾਂ,
ਹੂੰ
ਦਸਨ ਮਾਰਦਾ ਗੋਲੀ, ਹੁਣ ਆਈ ਖੋਤੀ ਬੋਹੜ ਥੱਲੇ।
ਹਾਂ,
ਉਹ ਮੈਨੂੰ ਜ਼ਬਾਨੀ ਯਾਦ ਹੈ ਜੀ, ਮੈਂ ਇੰਨੀ ਦਫਾ ਮੂਵੀ ਵਾਰਨਿੰਗ ਦੇਖੀ ਹੈ ਜਿੰਨਾ ਦਫਾ ਸ਼ਾਇਦ ਹੀ ਕੋਈ ਮੂਵੀ ਮੈਂ ਦੇਖੀ ਹੋਵੇ।
ਨਹੀਂ, ਉਹ ਬਾਈ ਨੇ ਬਹੁਤ ਸਟਰਗਲ ਆ ਉਹਨਾਂ ਦੀ ਲਾਈਫ ਦਾ, ਤੇ ਪਰ ਉਹਨਾਂ ਨੇ ਮਕਾਮ ਵੀ ਛੋਹ ਲਿਆ।
ਹੂੰ
ਕਈ ਵਾਰੀ ਸਟਰਗਲ ਤੋਂ ਬਾਅਦ ਮਕਾਮ ਨਹੀਂ ਨਾ ਮਿਲਦਾ ਜੋ ਬੰਦੇ ਨੂੰ, ਉਦੋਂ ਔਖਾ ਹੁੰਦਾ, ਪਰ ਉਹਨਾਂ ਨੇ ਉਹਨਾਂ ਦਾ ਉਹਨਾਂ ਨੇ ਪਿਆਰ ਬਹੁਤ ਖੱਟ ਲਿਆ।
ਹੂੰ ਹੂੰ
ਬਹੁਤ ਮੁਹੱਬਤ ਹੈ, ਬਹੁਤ ਮੁਹੱਬਤ,
ਹੂੰ ਚਲੋ ਜੀ, ਬਹੁਤ ਮਿਹਰਬਾਨੀ ਬਾਈ, ਤੁਸੀਂ ਸਾਡੇ ਨਾਲ ਇੰਨੀਆਂ ਯਾਦਾਂ ਸਾਂਝੀਆਂ
ਬਹੁਤ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਕੀਤੀਆਂ ਪੰਮੇ ਬਾਈ ਦੀਆਂ। ਤੇ ਸਾਡਾ ਜਿਹੜਾ ਇਹ ਤਹਿਸੀਲ
ਇਹ ਲਾਈਵ ਜਾ ਰਹੇ ਹੈ।
ਇਹ ਸਾਡਾ ਜਿਹੜਾ, ਹਾਂਜੀ, ਸਾਡਾ ਜਿਹੜਾ
ਨਹੀਂ ਨਹੀਂ ਰਹੀਮ ਯਾਰ ਖਾਂ ਤਹਿਸੀਲ।
ਰਹੀਮ ਯਾਰ ਖਾਂ ਗਿੱਲ ਫਾਊਂਡੇਸ਼ਨ ਰਜਿਸਟਰਡ ਪਾਕਿਸਤਾਨ ਦਾ ਵੀ ਜ਼ਿਕਰ ਕਰਦੇ, ਕਾਨਫਰੰਸ ਹੋ ਰਹੀ ਹੈ।
ਹਾਂ
ਦੱਸੋ ਜੀ, ਦੱਸੋ ਥੋੜਾ।
ਦੱਸੋ ਜੀ, ਦੱਸੋ, ਇੱਧਰ ਦੱਸੋ ਥੋੜਾ ਜਿਹਾ।
ਜ਼ੁਲਫਕਾਰ ਅਲੀ ਗਿੱਲ ਜੀ, ਗਿੱਲ ਫਾਊਂਡੇਸ਼ਨ ਰਜਿਸਟਰਡ ਪਾਕਿਸਤਾਨ, ਜਿਹਦੇ ਪਲੇਟਫਾਰਮ ਤੋਂ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਤੇ ਅਸੀਂ ਮਹਿਮਾਨਾਂ ਨੂੰ welcome ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਖੁਸ਼ ਆਮਦੀਦ ਕਹਿੰਦੇ ਹਾਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਇਹਨਾਂ ਮਹਿਮਾਨਾਂ ਨੂੰ ਫਿਰ ਅਸੀਂ ਸੱਦੀਏ ਰਹੀਮ ਯਾਰ ਖਾਂ ਦੀ ਧਰਤੀ ਤੇ।
ਠੀਕ ਹੈ,
ਜੀ ਜੀ ਜੀ।
ਕੀ ਬਾਤ ਹੈ।
ਸੋ ਗਿੱਲ ਸਾਹਿਬ ਦਾ ਕਾਫੀ ਵੱਡਾ ਯੋਗਦਾਨ ਆ ਜੀ ਇਸ ਜਿਹੜੀ ਕਹਿੰਦੇ ਨਹੀਂ ਜਿੱਥੇ ਅਸੀਂ ਨੱਚ ਰਹੇ ਆ,
ਇੱਥੇ ਏਅਰਪੋਰਟ ਕਿਹੜਾ ਨੇੜੇ ਜੀ?
ਏਅਰਪੋਰਟ ਰਹੀਮ ਯਾਰ ਖਾਂ ਹੈ,
ਇਹ ਸਟੇਜ ਇਹਨਾਂ ਦਾ।
ਹਾਂਜੀ,
ਰਹੀਮ ਯਾਰ ਖਾਂ ਹੈਗਾ।
ਉਹ ਲਈਏ ਇਜਾਜ਼ਤ ਜੀ।
ਡੋਮੈਸਟਿਕ ਹੋਣਾ ਨਾ?
ਨਹੀਂ, ਇਹ ਐਕਚੁਅਲ ਹੈ ਇੰਟਰਨੈਸ਼ਨਲ ਹੀ ਸੀ,
ਹਾਂਜੀ ਬਿਲਕੁਲ। ਛਿੰਦੇ ਦਾ ਵੀ ਜ਼ਿਕਰ ਕਰ ਲਈਏ
ਹਾਂ,
ਹਾਂ ਹਾਂ,
ਥੋੜਾ ਜਿਹਾ।
ਇੰਟਰਨੈਸ਼ਨਲ
ਛਿੰਦਾ ਭਾਜੀ ਦੀ ਵੀ ਐਕਟਿੰਗ ਬਹੁਤ ਜ਼ਬਰਦਸਤ, ਉਹਨਾਂ ਚੱਲਣ ਦਾ
ਛਿੰਦੇ ਦੀ ਛਿੰਦੇ
ਲੇਕਿਨ ਹੁਣ
ਸਟਾਈਲ ਬਹੁਤ ਆਲਾ ਹੈ।
ਆਉਣ ਦਿਓ, ਆਉਣ।
ਅੱਗੇ ਅਬੂ ਧਾਬੀ ਜਾਂਦੀ ਹੁੰਦੀ ਸੀ ਇੱਕ ਫਲਾਈਟ ਸਿਰਫ
ਤੇ ਉਹ ਜਦੋਂ ਉਹਨੂੰ ਉਹਨਾਂ ਨੇ ਕਿਹਾ ਨਾ,
ਹਾਂਜੀ,
ਹਫਤੇ 'ਚ ਇੱਕ ਜਾਂਦੀ ਸੀ, ਲੇਕਿਨ ਉਹ ਵੀ ਹੁਣ
ਸਾਲਿਆ ਤੂੰ ਮੈਨੂੰ ਹੈ ਸਾਲਾ ਫੁੱਦੂ ਜਿਹਾ, ਤੈਨੂੰ ਜੋ ਕਹਿ ਰਿਹਾ ਮੇਰੀ ਗੱਲ ਸੁਣ,
ਉਹ ਕਨੈਕਟਡ ਉੱਥੋਂ ਮਿਲ ਜਾਂਦੀ ਅਬੂ ਧਾਬੀ,
ਕਨੈਕਟਿੰਗ ਕਰਾਚੀਓਂ ਜਾਂ ਲਾਹੌਰੋਂ ਜਾਂ ਮੁਲਤਾਨ।
ਮੈਂ ਤੇਰੀ ਮਸ਼ੂਕ ਫੜ ਲਈ ਹੈ, ਗੱਲ ਕਰ। ਛਿੰਦੇ ਛਿੰਦੇ ਸੁਣ ਲਿਆ।
ਵੀ ਉਹ ਡੋਮੈਸਟਿਕ ਹੈ ਜੀ ਫਿਰ ਉਹ। ਡੋਮੈਸਟਿਕ ਹੈ
ਇੱਥੇ ਐਸ ਟਾਈਮ ਕੋਈ ਨਹੀਂ ਆ ਰਹੀ, ਵੈਸੇ ਮੈਂ ਬੰਦ ਕਰ ਦਿੱਤੀ।
ਹਾਂ।
ਮੁਲਤਾਨ ਇੱਥੋਂ
ਵਾਹ
ਇੱਥੇ ਨੇੜੇ ਤੇੜੇ ਕੋਈ
ਉਹ
ਜੀ ਵਾਹ,
ਏਅਰਪੋਰਟ ਚੱਲਦਾ ਨਹੀਂ ਹੈ?
ਕਿਸੇ ਫੈਕਟਰੀ 'ਚ ਉਹਨਾਂ ਨੂੰ ਬੁਲਾਉਂਦੇ ਆ, ਬਹੁਤ ਜ਼ਬਰਦਸਤ ਹੈ।
ਤਿੰਨ ਘੰਟੇ ਤਿੰਨ ਘੰਟੇ ਦਾ ਸਫ਼ਰ
ਬਹੁਤ thank you sir, thank you.
ਫਿਰ ਠੀਕ ਆ ਜੀ, ਉਧਰੋਂ ਲਾਹੌਰ ਤੋਂ ਤਾਂ ਆਉਣਾ ਬਹੁਤ ਔਖਾ।
ਸ਼ੁਕਰੀਆ ਜੀ, ਸ਼ੁਕਰੀਆ,
ਹਾਂ,
ਸਾਡੀ ਆ ਗਈ ਰੇਸ।
ਬਹੁਤ ਬਹੁਤ ਮਿਹਰਬਾਨੀ ਜੀ।
ਮੁਲਤਾਨ ਹੈ।
ਹਾਂ, ਲਓ ਜੀ, ਅਸੀਂ ਹਾਂਜੀ ਹਾਂਜੀ Facebook ਬਿਨਾਂ ਤਾਂ ਅੱਜ ਕੱਲ੍ਹ ਕਿੱਥੇ ਸਰਦਾ, ਰੋਟੀ ਬਿਨਾਂ ਸਰ ਸਕਦਾ।
ਮੇਰੇ ਭਾਈ ਤੁਸੀਂ Facebook ਤੇ ਹੋ? Facebook ਤੇ ਆਪਾਂ ਜੁੜ।
ਬਸ ਇਹ ਹੁਣ ਉੱਥੇ ਬਹਿ ਕੇ ਨਾ ਦੋ ਮਿੰਟ।
ਸੋ ਬਹੁਤ ਮਿਹਰਬਾਨੀ ਜੀ।